ਦੋਸਤੋ ਨਮਸਕਾਰ, BTI news TV ਵਿੱਚ ਤੁਹਾਡਾ ਸਵਾਗਤ ਹੈ। ਅੱਜ ਲੋਕਾਂ ਦੇ ਵਿੱਚ ਬੜਾ ਉਤਸ਼ਾਹ ਦੇਖਿਆ ਜਾ ਰਿਹਾ ਹੈ ਗਣਪਤੀ ਵਿਸਰਜਨ ਨੂੰ ਲੈ ਕੇ। ਲੋਕ ਦੂਰੋਂ ਦੂਰੋਂ ਨਹਿਰ ਤੇ ਆ ਕੇ ਗਣਪਤੀ ਜੀ ਦਾ ਵਿਸਰਜਨ ਕਰ ਰਹੇ ਨੇ। ਕੋਈ ਭਗਤ 11 ਦਿਨ ਤੇ ਕੋਈ 7 ਦਿਨ, 5 ਦਿਨ ਆਪਣੇ ਘਰੇ ਗਣਪਤੀ ਜੀ ਨੂੰ ਵਿਰਾਜਮਾਨ ਕਰਾ ਕੇ ਤੇ ਇੱਥੇ ਨਹਿਰਾਂ ਤੇ ਵਿਸਰਜਨ ਕਰਨ ਆਉਂਦੇ ਹਨ ਤੇ ਭਗਤ ਝੂਮ ਝਾਮ ਕੇ ਆਪਣੀਆਂ ਖੁਸ਼ੀਆਂ ਮਨਾ ਕੇ ਇਹ ਵਿਸਰਜਨ ਕਰ ਰਹੇ ਹਨ। ਭਗਤਾਂ ਨਾਲ ਗੱਲਬਾਤ ਕਰਦੇ ਹਾਂ ਤੇ ਸੁਣਦੇ ਹਾਂ ਭਗਤਾਂ ਦੀ ਜ਼ੁਬਾਨੀ, ਗਣਪਤੀ ਵਿਸਰਜਨ ਦੀਆਂ ਕੁਛ ਝਲਕੀਆਂ ਦੇਖਦੇ ਹਾਂ। BTI news TV ਤੋਂ ਸੁਸ਼ੀਲ ਗੋਇਲ ਦੀ ਰਿਪੋਰਟ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਜੀ ਲੱਕੀ ਸਿੰਘ ਹੈ ਜੀ।
ਤੇ ਤੁਸੀਂ ਇੱਥੇ ਗਣਪਤੀ ਤੇ ਆਏ ਹੋ?
ਵਾਸੀ ਬਠਿੰਡਾ ਦੇ ਰਹਿਣ ਵਾਲੇ ਆ, ਗਲੀ ਨੰਬਰ 1 ਸ਼ਹੀਦ ਭਗਤ ਸਿੰਘ ਨਗਰ ਦੇ ਰਹਿਣ ਵਾਲੇ ਹੈਗੇ ਜੀ। ਸਾਨੂੰ ਬਹੁਤ ਖੁਸ਼ੀ ਹੋਈ ਹੈ ਕਿ ਸਾਡੇ ਘਰ ਗਣਪਤੀ ਮਹਾਰਾਜ ਜੀ ਆਏ ਨੇ। ਅੱਜ ਅਸੀਂ ਉਹਨਾਂ ਨੂੰ ਵਿਸਰਜਨ ਕਰਨ ਚੱਲੇ ਹੈਗੇ ਕਿ ਦੇਖੋ ਬਾੜ ਆਈ ਹੋਈ ਹੈ ਅੱਜ ਹੁਣ ਸਾਰੇ ਸ਼ਹਿਰਾਂ ਦੇ ਵਿੱਚ, ਠੀਕ ਹੈ ਜੀ। ਉਹਦੇ ਕਰਕੇ ਕਿ ਪਾਣੀ ਨਹੀਂ ਛੱਡਿਆ ਨਹਿਰ ਦੇ ਵਿੱਚ, ਤੇ ਅਸੀਂ ਵੀ ਸੋਚਿਆ ਵੀ ਚਲੋ ਕੋਈ ਨਹੀਂ, ਜਿੰਨਾ ਕੁ ਪਾਣੀ ਹੈ ਮਹਾਰਾਜ ਜੀ ਨੂੰ ਉਹ ਹੋਣਾ ਚਾਹੀਦਾ, ਇਸ਼ਨਾਨ ਹੋਣਾ ਚਾਹੀਦਾ। ਤੇ ਅੱਜ ਉਹਨਾਂ ਨੂੰ ਵਿਸਰਜਨ ਕਰਨ ਚੱਲੇ ਹਾਂ ਅਸੀਂ। ਤੇ
ਕੀ ਕੀ ਖੁਸ਼ੀ, ਕਿੰਨੀ ਕੁ ਖੁਸ਼ੀ ਆ ਤੁਹਾਨੂੰ ਇਸ ਵਾਰ?
ਬਹੁਤ ਜ਼ਿਆਦਾ ਖੁਸ਼ੀ ਹੈ ਜੀ ਸਾਨੂੰ, ਠੀਕ ਹੈ ਜੀ।
ਤੇ ਤੁਸੀਂ ਕੀ ਮਹਿਸੂਸ ਕੀਤਾ ਐਨੇ ਦਿਨ, ਕਿੰਨੇ ਦਿਨ ਰੱਖੇ ਜੀ ਤੁਸੀਂ ਆਪਣੇ ਘਰੇ ਗਣਪਤੀ ਜੀ?
ਅਸੀਂ 11 ਦਿਨ ਰੱਖਿਆ ਜੀ, ਅੱਜ 11ਵੇਂ ਦਿਨ ਉਹ ਕਰਨ ਚੱਲੇ ਹਾਂ ਅਸੀਂ ਵਿਕਾਰ।
ਤੇ ਕੀ ਮਹਿਸੂਸ ਕੀਤਾ ਜੀ ਤੁਸੀਂ ਇਹ?
ਸਾਨੂੰ ਮਹਿਸੂਸ ਇਸ ਚੀਜ਼ ਦਾ ਹੋਇਆ ਹੈਗਾ ਵੀ ਸਾਡੇ ਘਰੇ ਗਣਪਤੀ ਆਏ ਨੇ ਜੀ। ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ, ਸਾਰੇ ਭੈਣ ਭਾਈਆਂ ਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਗਣਪਤੀ ਮਹਾਰਾਜ ਦਾ ਮੇਲਾ ਆਇਆ ਹੈਗਾ ਤੇ ਅੱਜ ਅਸੀਂ ਉਹਨਾਂ ਨੂੰ ਨਵਾਉਣ ਚੱਲੇ ਹਾਂ, ਠੀਕ ਹੈ ਜੀ।
ਮੇਰਾ ਨਾਮ ਮਿਸ਼ਟੀ ਹੈ। ਅਸੀਂ ਅੱਜ ਪੱਤਿਆਂ ਦੇ ਗਣੇਸ਼ ਜੀ ਬਣਾਏ ਸੀ, ਉਹਨਾਂ ਦੇ ਅਸੀਂ ਅੱਜ ਵਿਸਰਜਨ ਕਰਨ ਆਏ ਹਾਂ। ਅਸੀਂ ਪੱਤਿਆਂ ਦੇ ਗਣੇਸ਼ ਜੀ ਇਸੇ ਲਈ ਬਣਾਏ ਤਾਂ ਜੋ ਉਹਨਾਂ ਦਾ ਨਿਰਾਦਰ ਨਾ ਹੋਵੇ, ਉਹ ਪਾਣੀ ਦੇ ਵਿੱਚ ਘੁਲ ਜਾਣ, ਕਿਉਂਕਿ ਜਿਹੜੇ ਦੂਜੇ ਗਣੇਸ਼ ਜੀ ਹੁੰਦੇ ਆ ਉਹ ਪਾਣੀ ਦੇ ਵਿੱਚ ਨਹੀਂ ਘੁਲਦੇ ਅਤੇ ਕਈ ਵਾਰੀ ਉਹਨਾਂ ਨੂੰ ਪਾਣੀ ਸੁੱਕਣ ਤੋਂ ਬਾਅਦ ਚੱਕ ਕੇ ਕਰੇਨਾਂ ਨਾਲ ਡਸਟਬਿਨਾਂ ਦੇ ਵਿੱਚ ਵੀ ਸੁੱਟਿਆ ਜਾਂਦਾ ਹੈ।
ਤੇ ਤੁਹਾਨੂੰ ਕਿੰਨੀ ਕੁ ਖੁਸ਼ੀ ਹੋਈ ਗਣਪਤੀ ਜੀ ਬਣਾ ਕੇ?
ਸਾਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ ਗਣਪਤੀ ਜੀ ਬਣਾ ਕੇ।
ਚਲੋ।
ਅਮਰਨਾਥ ਨਾਮ ਹੈ ਜੀ ਸਾਡਾ, ਨਰਵਾਣਾ ਰੋਡ 1 ਨੰਬਰ ਗਲੀ ਤੋਂ ਲਿਆਏ ਆ। 11 ਦਿਨ ਅਸੀਂ ਆਪਦੇ ਘਰੇ ਰੱਖਿਆ ਸੀ, ਅੱਜ ਵਿਸਰਜਨ ਕਰਨ ਆਏ ਹਾਂ।
ਨਹਿਰ 'ਚ ਬਸ ਥੋੜ੍ਹਾ ਜਿਹਾ ਘੱਟ ਪਾਣੀ ਸੀ।
ਤੇ ਸਾਨੂੰ ਬਹੁਤ ਵਧੀਆ ਲੱਗਿਆ 11 ਦਿਨ ਘਰੇ ਰੱਖ ਕੇ ਸਾਡੇ ਵੀ ਹਰ ਇੱਕ ਖੁਸ਼ੀ ਮਿਲੀ ਸਾਨੂੰ, ਸਾਡੇ ਪਰਿਵਾਰ ਨਾਲ, ਸਾਡੀ ਗਲੀ ਨਾਲ, ਸਾਡੇ ਮੁਹੱਲੇ ਨਾਲ, ਹਰ ਇੱਕ ਭੈਣਾਂ ਮਾਵਾਂ ਆਈਆਂ ਸੀ ਅੱਜ।